ਉੱਥੇ ਠਾਣੇ ਦੇ ਮੂਹਰੇ ਜਦੋਂ ਮੁੰਡੇ ਤੇ ਗੋਲੀ ਚੱਲੀ ਸੀ ਸਭ ਤੋਂ ਪਹਿਲੀ ਘਟਨਾ ਸੀ ਉਦੋਂ ਨਮੀ ਨਮੀ ਸਰਕਾਰ ਬਣੀ ਸੀ ਉਸ ਤੋਂ ਬਾਅਦ ਜੇ ਗੱਲ ਕਰੀਏ ਸ਼ਰਮਾ ਜੀ ਡਾਕਟਰ ਸਾਹਿਬ ਸਾਡੇ ਬਿਲਕੁਲ ਉਹ ਤੋਂ 100 ਮੀਟਰ ਤੇ ਦੂਰ ਜਿੱਥੇ 24 ਘੰਟੇ ਪੁਲਿਸ ਖੜੀ ਰਹਿੰਦੀ ਆ ਤੇ ਇੱਕ ਡਾਕਟਰ ਨੂੰ ਡਾਕਟਰ ਦਾ ਫਰਜ਼ ਬਣਦਾ ਕਿ ਉਹ 24 ਘੰਟੇ ਆਪਦੇ ਦਰ ਖੁੱਲੇ ਰੱਖੇ ਕਿਉਂਕਿ ਸਾਡੇ ਲਈ ਦੂਜਾ ਰੱਬ ਹੁੰਦਾ ਡਾਕਟਰ ਡਾਕਟਰ ਦੇ ਘਰੇ ਗਏ ਜਿੱਥੇ ਲੁੱਟਖੋ ਘਰੀ ਉੱਥੇ ਉਹਨਾਂ ਨੂੰ ਕੁੱਟਿਆ ਮਾਰਿਆ ਉਦੋਂ ਬਾਅਦ ਦਰਸ਼ਕੀ ਦੀ ਗੱਲ ਕਰੀਏ ਫੈਕਟਰੀ ਲਾ ਰਿਹਾ 30 ਕੁਆਂਟਲ ਸਰੀਆ ਸਰੀਆ ਆਪਾਂ ਇੰਨੇ ਬੰਦੇ ਖੜੇ ਆ ਆਪਾਂ ਜਿੰਨੇ ਵੀ ਇੱਥੇ ਬਿਵਾਰੀ ਭਰਾ ਖੜੇ ਲਿਆ ਆਪਾਂ ਚੱਕ ਕੇ ਦਿਖਾ ਦਈਏ ਉਹ ਲੋਡਿੰਗ ਅਨਲੋਡਿੰਗ ਕਿ ਕਿਹੜੇ ਰਸਤੇ ਤੋਂ ਨਹੀਂ ਲੰਘਿਆ ਹੋਊਗਾ ਕੀ ਅੱਜ ਹਰ ਇੱਕ ਸੜਕ ਦੇ ਉੱਤੇ ਕਿੰਨੇ ਕਿੰਨੇ ਕੈਮਰੇ ਲੱਗੇ ਹੋਏ ਨੇ ਤੇ 15 ਦਿਨ ਹੋ ਗਏ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜਿਹੜੀ ਹੁਣ ਪ੍ਰਧਾਨ ਸਾਹਿਬ ਦੇ ਭਤੀਜੇ ਨਾਲ ਘਟਨਾ ਹੋਈ ਆ ਕੱਲ ਪਹਿਲਾ ਇਹ ਜੈਨ ਸਾਹਿਬ ਜਦੋਂ ਗੱਲ-ਗੱਲ ਹੋ ਰਹੀ ਸੀ ਹੰਸਰਾਜ ਜੀ ਮੈਂ ਕਿਹਾ ਪਹਿਲਾ ਪਿੰਡਾਂ ਚ ਅਕਨੌਰੀ ਵਾਲੀ ਸੜਕ ਤੇ ਤਕਰੀਬਨ ਹਰ ਰੋਜ਼ ਦੀ ਘਟਨਾ ਸੀਗੀ ਵੀ ਜਿੱਥੇ 500 ਮਿਲ ਗਿਆ 1000 ਮਿਲ ਗਿਆ ਉਹਨੂੰ ਉਦੋਂ ਖੋਣਾ ਵੀ ਆ ਤੇ ਉਹਨੂੰ ਕੁੱਟਣਾ ਵੀ ਆ ਕੋਈ ਵੀ ਪਿੰਡ ਦੀ ਸੜਕ ਦੇਖ ਲਓ 7 ਵਜੇ ਤੋਂ ਬਾਅਦ ਬੰਦੇ ਪਿੰਡਾਂ ਚ ਜਾਣਾ ਬੰਦ ਕਰਕੇ ਉਹ ਹੁਣ ਆ ਤਾਂ ਆਪਣੀ ਅਨਾਜ ਮੰਡੀ ਆ ਜਿੱਥੇ ਸਾਰੇ ਵਪਾਰੀਆਂ ਦਾ ਸਮਝੋ ਪਹਿਲਾਂ ਆ ਅਨਾਜ ਮੰਡੀ ਸੀ ਉਹਨਾਂ ਆਪਣੀ ਉਹਨਾਂ ਅਨਾਜ ਮੰਡੀ ਆ ਜਿਥੇ ਮੈਨੂੰ ਲੱਗਦਾ ਏਕਤਾ ਬਿਹਾਰ ਵਸੋਂ ਦੀ ਕੋਈ ਕਮੀ ਨਹੀਂ ਹੈਗੀ ਜੇ ਉੱਥੇ ਤਕਰੀਬਨ 7:30 ਵਜੇ ਇੱਕ ਬੰਦੇ ਤੋਂ ਸਭ ਕੁਝ ਲੁੱਟਣ ਖੋਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਕੋਲੇ ਪਿਸਤੌਲ ਹੁੰਦਾ ਤੇ ਮਾਰਨ ਦੀ ਉਹਨੂੰ ਪੂਰੀ ਕੋਸ਼ਿਸ਼ ਕੀਤੀ ਜਾਂਦੀ ਆ ਉਹ ਤਾਂ ਮੁੰਡਾ ਹੀ ਦਲੇਰ ਸੀ ਜਿਹੜਾ ਉਹਨਾਂ ਨਾਲ ਲੜ ਗਿਆ ਜੇ ਕੋਈ ਆਮ ਬੰਦਾ ਘਬਰਾ ਜਾਂਦਾ ਜਾਂ ਉਹਦੇ ਪਹਿਲੀ ਸੱਟ ਕੋਈ ਇਹੋ ਜਿਹੇ ਤਰੀਕੇ ਨਾਲ ਵੱਜਦੀ ਤਾਂ ਅੱਜ ਮਾਹੌਲ ਕੁਸ਼ੋਰ ਖਰਾਬ ਹੋ ਜਾਣਾ ਸੀ ਇਸ ਚੀਜ਼ ਦਾ ਪਰ ਇਹ ਸਾਰੀਆਂ ਗੱਲਾਂ ਤੋਂ ਕਿਸੇ ਨੂੰ ਕੀ ਪਰਵਾ ਸਾਡੇ ਦਾ ਧੂਰੀ ਵਾਲੇ 3 ਸਾਲ ਹੋ ਗਏ ਆ ਬਾਜ਼ਾਰ ਦੇ ਵਿੱਚ ਜੇ ਸਾਡੇ ਐਮ ਐਲ ਏ ਦੇ ਪੈਰ ਪੈ ਗਏ ਹੁਣ ਬਾਜ਼ਾਰ ਚ ਕੀ 74 ਪਿੰਡ ਨੇ ਜੇ 74 ਤੇ 21 ਉਵਾੜਾਂ ਦੇ ਵਿੱਚ ਕਿਸੇ ਦੇ ਦੁੱਖ ਸੁੱਖ ਚ ਸਾਡਾ ਕੋਈ ਐਮ ਐਲ ਏ ਇਥੇ ਪਹੁੰਚ ਕੇ ਹੋਵੇ ਬਿਲਕੁਲ ਪ੍ਰਧਾਨ ਜੀ ਤੁਸੀਂ ਸਹੀ ਗੱਲ ਕਹੀ ਆ ਕਿ ਸਾਡੇ ਧੂਰੀ ਵਾਲਿਆਂ ਨੇ ਜੇ ਗੱਲੀ ਗੱਲੀ ਵੋਟ ਪਾ ਕੇ ਉਹਨਾਂ ਨੂੰ ਜਿਤਾਇਆ ਤਾਂ ਕਿਤੇ ਉਹ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਤੇ ਬੈਠੇ ਨਹੀਂ ਅੱਜ ਬਿਲਕੁਲ प्रमोद ਜੀ ਨੇ ਸਹੀ ਕਿਹਾ ਕਿ ਇਕੱਲੇ ਧੂਰੀ ਦੀ ਘਟਨਾ ਨਹੀਂ ਹਰ ਇੱਕ ਜਗ੍ਹਾ ਦੇ ਉੱਤੇ ਜਿਹੜੀ ਇਹ ਘਟਨਾਵਾਂ ਨੇ ਰਾਤ ਦੀ ਅਡੇਲੋ ਵਾਲੀ ਗੱਲ ਰਾਤ ਦੀ ਆ ਅੱਜ ਹਸਬੈਂਡ ਵਾਈਫ ਰੋਟੀ ਖਾਣ ਬਾਹਰ ਨਹੀਂ ਜਾ ਸਕਦੇ ਅੱਜ ਮਾਹੌਲ ਇਹ ਹੋ ਗਿਆ ਵੀ ਲੋਕ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਜਿੱਥੇ ਨੌਜਵਾਨ ਬਾਹਰ ਜਾ ਰਹੇ ਨੇ ਬਾਹਰੋਂ ਭੇਜੇ ਜਾ ਰਹੇ ਨੇ ਤਾਂ ਵਪਾਰੀ ਪੰਜਾਬ ਛੱਡਣ ਨੂੰ ਤਿਆਰ ਹੋਇਆ ਬੈਠਾ ਪਹਿਲਾਂ ਜਿਵੇਂ ਕਿਹਾ ਨਾ ਵੀ ਗਿੰਤੀ ਥੋੜੀ ਜੀ ਘੱਟਾ ਪ੍ਰਧਾਨ ਜੀ ਕਿੱਥੇ ਲੁੱਟਾ ਖੋਹਾਂ ਤੋਂ ਡਰਣਾ ਉੱਥੇ ਸਰਕਾਰ ਤੋਂ ਵੀ ਡਰਾਂ ਵਪਾਰੀ ਕੀ ਕਰੂ ਵਿਚਾਰ ਨਾਲ ਦੀ ਨਾਲ ਤੁਹਾਡੇ ਦੇ ਕੋਈ ਨਾ ਕੋਈ ਬੰਦਾ ਭੇਜ ਦਿੱਤਾ ਜਾਊਗਾ ਕਿਵੇਂ ਬਾਰੇ ਚੁੱਪ ਨਹੀਂ ਹੁਣ ਹੋ ਸਕਦੇ ਬਿਲਕੁਲ ਤੁਸੀਂ ਠੀਕ ਕਿਹਾ ਕਿ ਲੜਨ ਨੂੰ ਮਰਨ ਨੂੰ ਤਿਆਰ ਆ ਮੈਂ ਇੱਥੇ ਕੋਈ ਰਾਜਨੀਤਿਕ ਤੌਰ ਤੇ ਨਹੀਂ ਆਇਆ ਮੈਂ ਧੂਰੀ ਦਾ ਬੇਸ਼ੰਦਾ ਪਰ ਸਾਰੇ ਇੱਥੋਂ ਪੈਦਾ ਹੋਏ ਆ ਇੱਥੇ ਮਿਟਣਾ ਇਹੀ ਮਿੱਟੀ ਚੋਂ ਪੈਦਾ ਹੋਏ ਆ ਆਪਾਂ ਤੇ ਮੈਂ ਉਸ ਲੈਜ਼ੇ ਨਾਲ ਇੱਥੇ ਪਹੁੰਚੇ ਆਂ ਤੇ ਜੋ ਵੀ ਤੁਸੀਂ ਹੁਕਮ ਕਰੋਗੇ ਜੋ ਵੀ ਤੁਸੀਂ ਹੁਕਮ ਕਰੋਗੇ ਮੈਂ ਇੱਕ ਤੁਹਾਡਾ ਛੋਟਾ ਭਰਾ ਹੋਣ ਦੇ ਨਾਤੇ ਤੁਹਾਡੇ ਨਾਲ ਆ ਕੋਈ ਲੀਡਰ ਹੋਣ ਦੇ ਨਾਤੇ ਨਹੀਂ ਇੱਥੇ ਇੱਥੇ ਲੀਡਰ ਹੋਣ ਦੇ ਨਾਤੇ ਨਹੀਂ ਮੈਂ ਬਿਲਕੁਲ ਇੱਕ ਗੱਲ ਅਫਸੋਸ ਨਾਲ ਨਹੀਂ ਬਿਲਕੁਲ ਇਹ ਗੱਲ ਕਹੂੰਗਾ ਜਦੋਂ ਮੈਂ ਹਾਰਿਆ ਪਿਛਲੇ ਇਲੈਕਸ਼ਨ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਤੁਮ ਆਪ ਦੇ ਲੋਕਾਂ ਨੂੰ ਰੱਬ ਸਮਝਦਾ ਸੀ ਨੰਗੇ ਪੈਰੀ ਤੁਰਿਆ ਸੀ ਇਹ ਵਿਜਾਚ ਤੇ ਉਹ ਮੇਰੇ ਤੇ ਹੱਸਦੇ ਸੀ ਕਿ ਇਹ ਨੰਗੇ ਪੈਰੀ ਮਾਣ ਨੂੰ ਇੱਕੋ ਗੱਲ ਕਹੀ ਵੀ ਮੈਂ ਆਪਦੇ ਲੋਕਾਂ ਨੂੰ ਰੱਬ ਮੰਨਦਾ ਤੇ ਜਦੋਂ ਕੋਈ ਚੀਜ਼ ਮੰਗਣ ਜਾਓ ਝੋਲੀ ਏਨੀ ਪੈਂਦੀ ਆ ਰੱਬ ਤੋਂ ਤੇ ਲੋਕ ਰੱਬ ਨੇ ਮੇਰੇ ਲਈ ਜਿਨ੍ਹਾਂ ਨੇ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਜਿਹੜਾ ਐ ਸੀ ਤੇ ਅੱਜ ਜੇ ਇਹਨਾਂ ਦੇ ਕੋਈ ਆਚ ਆਊਗੀ ਤਾਂ ਸਭ ਤੋਂ ਮੂਰੇ ਦਲਵੀਰ ਸਿੰਘ ਗੋਲਡੀ ਖੜਾ ਹੋਊਗਾ ਫਿਰ ਮੈਨੂੰ ਕੋਈ ਪਰਵਾਹੀ ਨਹੀਂ ਕਿਸੇ ਦੀ ਵਪਾਰੀ ਇਕਤਾ ਜਿੰਦਾਬਾਦ ਵਪਾਰੀ ਇਕਤਾ ਜਿੰਦਾਬਾਦ ਬਹੁਤ ਆਸਾਂ ਉਮੀਦਾਂ ਨਾਲ ਕੋਈ ਸਰਕਾਰ ਚੁਣੀ ਜਾਂਦੀ ਆ ਮੇਰੀ ਕੋਈ ਯਾਨੀ ਕਿ ਗੱਲ ਇਹ ਜਿਹੜੀ ਇਹਨੂੰ ਤੁਸੀਂ ਪੋਲੀਟੀਕਲੀ ਨਾਲ ਲਿਓ ਪਰ ਜੇ ਮੈਂ ਵੀ ਹੁੰਦਾ ਵੋਟਰ ਸਾਹਮਣੇ ਤਾਂ ਇੱਕ ਪਾਸੇ ਮੁੱਖ ਮੰਤਰੀ ਤੇ ਇੱਕ ਪਾਸੇ ਆਮ ਐਮਐਲਏ ਮੈਂ ਵੀ ਮੁੱਖ ਮੰਤਰੀ ਨੂੰ ਹੀ ਚੁਣਦਾ ਕਿਉਂਕਿ ਉਮੀਦਾਂ ਸੀ ਸਾਡੇ ਧੂਰੀ ਨੂੰ ਮੁੱਖ ਮੰਤਰੀ ਮਿਲਿਆ ਸੀ ਪਰ ਅੱਜ ਤੱਕ ਆਹ ਫਾਟ ਕੋਥੇ ਦੇ ਉੱਥੇ ਨੇ ਮੈਨੂੰ ਇੱਕ ਵੀ ਕੰਮ ਕੰਮ ਵੀ ਛੱਡੋ ਲੋਕ ਆਪਦੀ ਜਾਨ ਮਾਲ ਨੂੰ ਬਚਾਉਣ ਨੂੰ ਤਰਸੇ ਫਿਰਦੇ ਨੇ ਵੀ ਯਾਰ ਸਾਡੇ ਕੋਈ ਆ ਕੇ ਸਾਡੀ ਗੱਲ ਤਾਂ ਸੁਣ ਲੇ ਤਾਂ ਮੈਂ ਹੈਰਾਨ ਆ ਵੀਟਸ ਤੋਂ ਮਸ ਨਹੀਂ ਹੋ ਰਿਹਾ ਪ੍ਰਸ਼ਾਸਨ ਕਿਸੇ ਚੀਜ਼ ਤੇ ਵੀ ਵਿਚਾਰੇ ਆਪਾਂ 2 ਦਿਨ ਤਰਨਾ ਲਾ ਲੈਨੇ ਆ ਉਸ ਤੋਂ ਬਾਅਦ ਆਪਾਂ ਕੀ ਕਰੀਏ ਰੋਜ਼ੀ ਰੋਟੀ ਵੀ ਕਮਾਉਣੀ ਆ ਆਪਦੇ ਜਵਾਕਾਂ ਨੂੰ ਵੀ ਖਵਾਉਣਾ ਇਹ ਸਰਕਾਰ ਦਾ ਤਾਂ ਨਿਤ ਨਵਾਂ ਹਰ ਰੋਜ਼ ਕੋਈ ਨਾ ਕੋਈ ਇਹੀ ਦੀ ਚੀਜ਼ ਆ ਪਰ ਇਹ ਲੜਾਈ ਹੁਣ ਤਿੱਖੀ ਕਰਨੀ ਪਊ ਜੇ ਇੱਥੇ ਹੀ ਨਾ ਰੋਕਿਆ ਗਿਆ ਤਾਂ ਬਿਲਕੁਲ ਪਰਮੋਜੀ ਤੁਸੀਂ ਠੀਕ ਕਿਹਾ ਇਹ ਅੱਗ ਅੱਜ ਕਿਤੇ ਲੱਗੀ ਆ ਤੇ ਕੱਲ ਨੂੰ ਆਪਣੇ ਘਰਾਂ ਤੱਕ ਵੀ ਪਹੁੰਚੂਗੀ ਪਹੁੰਚ ਚੁੱਕੀ ਆ ਪਹੁੰਚ ਗਈ ਜਿਹੜੇ ਹਾਲਾਤ ਹੋ ਚੁੱਕੇ ਨੇ ਉਹ ਡਰੋਣਾ ਜਿੱਥੇ ਏਕਤਾ ਹੁੰਦੀ ਆ ਉਥੇ ਹਰ جنگ ਜਿੱਤੀ ਜਾ ਸਕਦੀ ਆ